ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਤੁਹਾਨੂੰ ਤੁਸੀਂ ਸਾਡੇ ਸੂਟ ਨੇਗੇ, ਤੁਸੀਂ YouTube ਤੋਂ ਇਲਾਵਾ ਸਾਨੂੰ insta ਤੇ ਜਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਸਾਡੀ insta I D ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਤੁਸੀਂ ਮੌਸਮ ਦੇ ਅਕੋਰਡਿੰਗ, ਵਿਆਹਾਂ ਸ਼ਾਦੀਆਂ ਦੇ ਸੀਜ਼ਨ ਦੇ ਅਕੋਰਡਿੰਗ ਹਨਾ, ਜਿਵੇਂ ਤੁਹਾਨੂੰ ਪਸੰਦ ਆ, ਆਪਣੀ ਕੋਈ ਵੀ ਫੈਬਰਿਕ ਤੁਸੀਂ ਲੈ ਸਕਦੇ ਹੋਗੇ, ਕੋਈ ਵੀ ਆਪਣਾ ਵਰਕ ਵਗੈਰਾ ਹੈਵੀ ਤੋਂ ਹੈਵੀ ਹੈਂਡ ਵਰਕ ਦੇ ਵਿੱਚ, ਮਸ਼ੀਨ 'ਚ, ਆਰੀ 'ਚ ਹਨਾ, ਤੁਸੀਂ ਆਪਣਾ ਵਿਦ ਸਟਿਚਿੰਗ ਸੂਟ ਲੈਣਾ ਜਾਂ ਵਿਦਆਊਟ ਲੈਣਾ ਗਾ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਹਰ ਇੱਕ ਤਰ੍ਹਾਂ ਦਾ ਵਰਕ ਹੈਗਾ। ਭਾਵੇਂ ਤੁਸੀਂ ਆਪਣਾ ਲਹਿੰਗਾ ਤਿਆਰ ਕਰਵਾਓ, ਸ਼ਰਾਰਾ ਤਿਆਰ ਕਰਵਾਓ, ਗਰਾਰਾ ਤਿਆਰ ਕਰਵਾਓ ਹਨਾ, ਉਹ ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣੇ ਸਾਰੇ ਡਿਟੇਲ ਸਾਨੂੰ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਆਪਾਂ ਵਧੀਆ ਹਨਾ ਵਰਕ ਵਾਲੇ ਸੂਟ ਲੈ ਕੇ ਆਏ ਆ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ, ਇਹ ਆਪਾਂ ਜਾਰਜੱਟ ਫੈਬਰਿਕ ਦੇ ਉੱਪਰ ਤਿਆਰ ਕਰਵਾਇਆ ਤੇ aariwork ਦਾ ਇਹ ਸੂਟ ਆਪਣਾ ਜਾਰਜੱਟ ਫੈਬਰਿਕ ਆ, aariwork suit ਹੈਗਾ ਤੇ ਇਹਦਾ ਸਕਾਈ ਜਿਹਾ ਕਲਰ ਆ, ਬਹੁਤ ਸੋਹਣਾ ਸਕਾਈ ਜਿਹਾ ਕਲਰ ਆ। ਦੇਖੋ aariwork ਦਾ ਸੂਟ ਆਪਣਾ ਇਹ ਐਦਾਂ ਦਾ ਗਲਾ ਕੱਢਿਆ ਹੋਇਆ, ਦੇਖੋ ਸਾਰਾ ਗਲਾ ਕੱਢਿਆ ਹੋਇਆ ਤੇ ਸੈਂਟਰ ਪੈਨਲ ਨੇਗੇ, ਸੈਂਟਰ ਪੈਨਲਾਂ ਦੇ ਵਿਚਕਾਰ ਦੇਖੋ ਇਦਾਂ ਬੂਟੀਆਂ ਬਣੀਆਂ ਹੋਈਆਂ ਨੇ, ਸਾਰਾ ਗੋਲਡਨ ਕਲਰ ਦੀ ਆਰੀ ਨਾਲ ਹੀ ਵਰਕ ਹੋਇਆ ਹੋਇਆ ਹੈਗਾ। ਤੁਸੀਂ ਇਹ ਚਾਹੋ ਤਾਂ ਇਹੀ ਆਪਣਾ ਵਰਕ ਸੇਮ ਮਸ਼ੀਨ ਵਰਕ 'ਚ ਜਰੀ ਨਾਲ ਕਰਵਾ ਸਕਦੇ ਹੋਗੇ, ਇਹਨੂੰ ਕਲਰਫੁਲ ਵੀ ਕਰਵਾ ਸਕਦੇ ਹੋਗੇ। ਇਹ ਆਪਣਾ aariwork ਦਾ ਸੂਟ ਹੈਗਾ। ਜੇਕਰ ਜੇਕਰ ਤੁਸੀਂ ਆਪਣਾ ਕੋਈ ਵਧੀਆ ਹਨਾ ਪਾਰਟੀ ਵੀਅਰ ਜਿਹਾ ਸੂਟ ਤਿਆਰ ਕਰਵਾਉਣਾ ਤਾਂ ਤੁਸੀਂ ਗੋਲਡਨ ਕਲਰ ਦੀ ਆਰੀ ਨਾਲ ਵਰਕ ਕਰਵਾਓ। ਦੇਖੋ ਐਵੇਂ, ਦੇਖੋ ਇਹਦੇ ਗਲੇ ਤੇ ਵਰਕ ਆ, ਇਹ ਵਾਲਾ ਬਹੁਤ ਸੋਹਣਾ ਡਿਜ਼ਾਈਨ ਹੈਗਾ ਤੇ ਬਾਹਾਂ ਦੇ ਉੱਪਰ ਵੀ ਦੇਖੋ ਇਹਦਾ ਵੇਲ ਬਣੀ ਹੋਈ ਆ ਤੇ ਨਾਲੇ ਬੂਟੀਆਂ ਨੇਗੀਆਂ ਇਹਦਾ ਬਾਹਾਂ ਦੇ ਉੱਪਰ, ਤੇ ਨਾਲ ਦੀ ਉਹ ਮੈਚਿੰਗ ਸਲਵਾਰ ਆ, ਆਲ ਓਵਰ ਸੂਟ ਆ ਆਪਣਾ। ਨਾਲ ਦੁਪੱਟਾ ਭਾਵੇਂ ਤੁਸੀਂ ਪਿਓਰ ਚਨੂਨ ਦਾ ਕਰਵਾਓ, ਪਿਓਰ ਔਰਗੈਂਜਾ ਦਾ ਕਰਵਾਓ, ਗੋਲਡਨ ਕਲਰ ਦੀ ਫਿਨਿਸ਼ਿੰਗ ਹੈ ਨਾ, ਟਿਸ਼ੂ ਵਗੈਰਾ ਨਾਲ ਜਿਵੇਂ ਵੀ ਤੁਹਾਨੂੰ ਪਸੰਦ ਹੈਗੀ ਤੁਸੀਂ ਉਵੇਂ ਕਰਵਾ ਸਕਦੇ ਹੋ। ਦੁਪੱਟਾ ਆਪਣਾ ਪੂਰਾ ਹੈਵੀ ਆਪਣਾ ਜਿਹੜਾ ਵਧੀਆ ਮਹਿੰਗਾ ਵੀ ਕਰਵਾ ਸਕਦੇ ਹੋਗੇ ਤੇ ਆਪਣਾ ਸਸਤਾ ਵੀ ਕਰਵਾ ਸਕਦੇ ਹੋ, ਉਹ ਤੁਹਾਡੇ ਆਪਣੇ ਤੇ ਡਿਪੈਂਡ ਕਰਦਾ। ਸੇਮ ਡਿਜ਼ਾਈਨ ਦੇ ਨਾਲ ਕਿਸੇ ਹੋਰ ਫੈਬਰਿਕ 'ਚ ਤਿਆਰ ਕਰਵਾਉਣਾਗਾ, ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ ਕਲਰ ਵਗੈਰਾ ਦੱਸ ਕੇ ਸੇਮ ਡਿਜ਼ਾਈਨ ਨਾਲ aariwork 'ਚ ਤਿਆਰ ਕਰਵਾ ਸਕਦੇ ਹੋ ਤੇ ਸੇਮ ਡਿਜ਼ਾਈਨ ਨਾਲ ਮਸ਼ੀਨ ਵਰਕ 'ਚ ਜਰੀ ਨਾਲ ਤਿਆਰ ਕਰਵਾ ਸਕਦੇ ਹੋ।
ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਸਾਟਨ ਔਰਗੈਂਜ਼ਾ ਦੀ ਫੈਬਰਿਕ ਹੈਗੀ, ਸਾਟਨ ਔਰਗੈਂਜ਼ਾ ਦੀ ਫੈਬਰਿਕ ਆ। ਬਹੁਤ ਸੋਹਣਾ ਆਪਣਾ ਰਾਮਾ ਗ੍ਰੀਨ ਜਿਹਾ ਕਲਰ ਹੈਗਾ ਤੇ ਜਿਹੜਾ ਆਪਾਂ ਫਰੋਜੀ ਕਲਰ ਕਹਿੰਦੇ ਹੁੰਦੇ ਆਂਗੇ, ਹਰਾ ਫਰੋਜੀ ਕਲਰ। ਇਹ ਕੈਮਰੇ ਦੇ ਵਿੱਚ ਸਹੀ ਨਹੀਂ ਆਉਂਦਾ ਹੁੰਦਾ ਕਲਰ, ਇਹ ਮੈਨੂੰ ਲੱਗਦਾ ਵੀ ਡਾਰਕ ਸਕਾਈ ਕਲਰ ਆਉਂਦਾ ਉਹ ਕੈਮਰੇ ਦੇ ਵਿੱਚ, ਬਟ ਇਹ ਜਿਹੜਾ ਆਪਾਂ ਹਰਾ ਫਰੋਜੀ ਕਲਰ ਕਹਿੰਦੇ ਹੁੰਦੇ ਉਹ ਵਾਲਾ ਕਲਰ ਆ, ਕੰਚਈ ਜਿਹਾ ਕਲਰ ਹੁੰਦਾ ਜਿਹੜਾ, ਉਹ ਕਲਰ ਹੈਗਾ। ਤੇ ਆਪਣਾ ਇਹ ਜਿਹੜਾ ਸੂਟ ਹੈਗਾ, ਇਹ ਆਰੀ ਵਰਕ ਦਾ ਤੇ ਹੈਂਡ ਵਰਕ ਦਾ ਮਿਕਸ ਹੈਗਾ, ਹੈਂਡ ਤੇ ਆਰੀ ਦਾ ਮਿਕਸ ਹੈਗਾ। ਦੇਖੋ ਇਹ ਸੂਟ, ਇਹਦਾ ਪੂਰਾ ਹੈਵੀ ਪੱਲਾ ਇਹਦਾ ਕੱਢਿਆ ਹੋਇਆ ਹੈਗਾ, ਮੋਤੀ ਨਾਲ ਸਾਰੀ ਆਊਟ ਲਾਈਨਿੰਗ ਕੀਤੀ ਹੋਈ ਹੈਗੀ ਜਿਹੜੀ ਵਰਕ ਦੀ, ਤੇ ਸਾਰਾ ਇਹ ਆਰੀ ਦਾ ਵਰਕ ਆ। ਦੇਖੋ ਆ ਵਿੱਚ ਆਰੀ ਦਾ ਵਰਕ ਹੈਗਾ, ਹੈਂਡ ਨਾਲ ਟੱਚ ਦਿੱਤਾ ਹੋਇਆ ਹੈਗਾ ਤੇ ਜਿਹੜੀ ਆਹ ਫੀਲਿੰਗ ਹੈਗੀ ਫਲਾਰ ਦੀ, ਇਹ ਛਿੱਪੀ ਨਾਲ ਕੀਤੀ ਹੋਈ ਹੈਗੀ। ਬਹੁਤ ਸੋਹਣਾ ਦੇਖੋ ਆਪਣਾ ਖੂਬਸੂਰਤ ਵਰਕ ਹੋਇਆ ਹੋਇਆ ਹੈਗਾ ਹੈਂਡ ਆਰੀ ਦਾ। ਐਦਾਂ ਹੀ ਬਾਂਹ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਵਰਕ ਆ ਜਾਊਗਾ ਤੇ ਸੇਮ ਵੇਲ ਦੇ ਨਾਲ ਹੀ ਦੇਖੋ ਆਪਣਾ ਬਾਟਮ ਦੇ ਉੱਪਰ ਵਰਕ ਆ, ਸੇਮ ਵੇਲ ਦੇ ਨਾਲ ਹੀ ਬਾਟਮ ਦੇ ਉੱਪਰ ਵਰਕ ਆ। ਜਿੱਦਾਂ ਦੀ ਬਾਂਹ ਦੇ ਉੱਪਰ ਹੈਗੀ, ਉਦਾਂ ਦੀ ਹੀ ਵੇਲ ਇਹਦੀ ਮਤਲਬ ਬਾਟਮ ਦੇ ਉੱਪਰ ਹੈਗਾ। ਹੁਣ ਦੁਪੱਟਾ ਦਿਖਾਉਣਾ ਤੁਹਾਨੂੰ। ਦੁਪੱਟਾ ਆਪਾਂ ਨੇ ਟੂ ਸ਼ੇਡ 'ਚ ਤਿਆਰ ਕਰਵਾਇਆ, ਪਿਓਰ ਔਰਗੈਂਜਾ ਦਾ ਦੁਪੱਟਾ ਹੈਗਾ ਇਹਦਾ। ਇਹਦੇ ਨਾਲ ਗ੍ਰੇਸ ਬਣਦੀ ਹੈ ਦੁਪੱਟੇ ਨਾਲ ਇਹਦੀ। ਦੇਖੋ, ਤੁਸੀਂ ਬਿਨਾਂ ਦੁਪੱਟਾ ਵਰਕ, ਮਤਲਬ ਕੱਲੀ ਫਿਨਿਸ਼ਿੰਗ ਨਾਲ ਵੀ ਲੈ ਸਕਦੇ ਹੋ। ਜੇਕਰ ਤੁਸੀਂ ਇੱਕ ਕਲਰ ਦਾ ਕਰਵਾਉਣਾ, ਇੱਕ ਕਲਰ ਦਾ ਵੀ ਕਰਵਾ ਸਕਦੇ ਹੋ। ਇਹ ਆਪਾਂ ਨੇ ਟੂ ਸ਼ੇਡ 'ਚ ਕਰਵਾਇਆ, ਦੇਖੋ ਐਦਾਂ। ਇਹਦੇ ਨਾਲ ਆਪਾਂ ਕਲਰ ਕੰਟਰਾਸਟ ਕਰਵਾ ਲਿਆ ਐਦਾਂ। ਐਦਾਂ ਆਪਾਂ ਨੇ ਪੈਰਟ ਜਾਂ ਲਾਈਟ ਪੈਰਟ ਜਿਹਾ ਆਪਾਂ ਨੇ ਕੰਟਰਾਸਟ ਕਰਵਾਇਆਗਾ ਤੇ ਸਾਈਡਾਂ ਤੋਂ ਆਪਾਂ ਨੇ ਦੁਪੱਟਾ ਜਿਹੜਾ ਰੱਖਿਆ ਕਲਰ ਇਹਦਾ ਸੂਟ ਨਾਲ ਦਾ, ਤੇ ਇਹਦੇ ਪੱਲਿਆਂ ਦੇ ਉੱਪਰ ਐਵੇਂ ਦੇਖੋ ਹੈਂਡ ਆਰੀ ਦਾ ਵਰਕ ਹੋਇਆ ਹੈਗਾ। ਇਹ ਵਾਲਾ ਦੇਖੋ, ਚਾਰੇ ਖੂੰਜਿਆਂ ਦੇ ਵਿੱਚ ਦੁਪੱਟੇ ਤੁਹਾਨੂੰ ਇਹੀ ਵਰਕ ਮਿਲੂਗਾ, ਚਾਰਾਂ ਖੂੰਜਿਆਂ 'ਚ ਐਦਾਂ ਵਰਕ ਮਿਲੂਗਾ। ਐਵੇਂ ਆਪਣਾ ਦੁਪੱਟਾ ਬਣਿਆ ਹੋਇਆ। ਤੁਸੀਂ ਵਿਦਆਊਟ ਵਰਕ ਵਾਲਾ ਦੁਪੱਟਾ ਵੀ ਲੈ ਸਕਦੇ ਹੋਗੇ, ਕੋਈ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਦੁਪੱਟੇ ਤੇ ਵਰਕ ਕਰਵਾਉਣਾਗਾ। ਆਪਣਾ ਦੁਪੱਟੇ ਦਾ ਵਰਕ ਸਕਿਪ ਵੀ ਕਰਵਾ ਸਕਦੇ ਹੋਗੇ। ਤੇ ਐਦਾਂ ਦੇਖੋ ਆਪਣਾ ਬਹੁਤ ਸੋਹਣਾ ਆਪਣਾ ਦੁਪੱਟਾ ਜਿਹੜਾ ਇਹ ਤਿਆਰ ਹੋਇਆਗਾ ਵਰਕ ਦੇ ਨਾਲ। ਤੁਸੀਂ ਸੇਮ ਸੂਟ ਤਿਆਰ ਕਰਵਾਉਣਾਗਾ ਸੇਮ ਫੈਬਰਿਕ ਤੇ, ਸੇਮ ਵੀ ਕਰਵਾ ਸਕਦੇ ਹੋ। ਫੈਬਰਿਕ ਆਪਣੀ ਟੈਬੀ ਸਿਲਕ ਵਗੈਰਾ, ਕਰੇਪ, ਟਿਸ਼ੂ, ਸਿਮਰ ਟਿਸ਼ੂ ਹਨਾ, ਤੇ ਆਪਣਾ ਕਿਸੇ ਵੀ ਫੈਬਰਿਕ ਦੇ ਤੁਸੀਂ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਆਪਣਾ ਹੈਂਡ ਆਰੀ ਦਾ ਮਿਕਸ ਸੂਟ ਹੈਗਾ। ਤੁਸੀਂ ਦੁਪੱਟੇ ਦਾ ਵਰਕ ਸਕਿਪ ਵੀ ਕਰਵਾ ਸਕਦੇ ਹੋ ਤੇ ਐਦਾਂ ਸੇਮ ਵੀ ਕਰਵਾ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ ਆਰਡਰ ਹੈ ਜਿਹੜਾ ਸਾਨੂੰ ਦੇ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ ਦੇਖੋ, ਇਹ ਆਪਣਾ ਸੈਲਫ ਜੀ ਫੈਬਰਿਕ ਹੈਗੀ। ਦੇਖੋ ਇਦਾਂ ਸੈਲਫ ਫੈਬਰਿਕ ਹੈਗੀ ਇਦਾਂ। ਇਹ ਆਪਾਂ ਨੂੰ ਚਨੂਨ ਚ ਮਿਲਦਾਗਾ, ਇਹ ਵਾਈਟ ਫੈਬਰਿਕ ਮਿਲਦਾ। ਵਾਈਟ ਫੈਬਰਿਕ ਨੂੰ ਆਪਾਂ ਡਾਈ ਕਰ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਫੈਬਰਿਕ ਹੈਗਾ ਆਪਾਂ ਨੇ ਇਹ ਸੈਲਫ ਦਾ ਫੈਬਰਿਕ ਆ। ਦੇਖੋ ਇਦਾਂ ਸੈਲਫ ਦੀ ਫੈਬਰਿਕ ਹੈਗੀ ਇਹ। ਇਹ ਆਪਾਂ ਨੂੰ ਵਾਈਟ ਦੇ ਵਿੱਚ ਫੈਬਰਿਕ ਮਿਲਦਾਗਾ। ਵਾਈਟ ਨੂੰ ਆਪਾਂ ਡਾਈ ਕਿਸੇ ਵੀ ਕਲਰ 'ਚ ਕਰਵਾ ਕੇ ਆਪਣਾ ਸੂਟ ਤਿਆਰ ਕਰਵਾ ਸਕਦੇ ਹਾਂ। ਇਹ ਆਪਾਂ ਨੂੰ ਪ੍ਰਿੰਟ ਤੁਹਾਨੂੰ ਸੇਮ ਨਹੀਂ ਮਿਲਣਾ, ਹੋ ਸਕਦਾ ਸੇਮ ਮਿਲ ਜੇ, ਬਟ ਪ੍ਰਿੰਟ ਵੀ ਇਹਦਾ ਅਲੱਗ ਮਿਲੂਗਾ। ਇਹ ਵਾਈਟ ਫੈਬਰਿਕ 'ਚ ਹੀ ਮਿਲੂਗਾ, ਆਪਾਂ ਨੂੰ ਡਾਈ ਕਰਵਾ ਕੇ ਲਾਵਾਂਗੇ। ਬਾਕੀ ਤੁਸੀਂ ਜੇ ਪਲੇਨ ਤੇ ਕਰਵਾਉਣਾ, ਵਰਕ ਵਗੈਰਾ ਦੇਖ ਕੇ ਉਹਨੂੰ ਪਲੇਨ ਤੇ ਕਰਵਾ ਸਕਦੇ ਹੋਗੇ। ਬਹੁਤ ਸੋਹਣਾ ਦੇਖੋ ਆਪਣਾ ਵਰਕ ਨਾ ਆਪਾਂ ਨੇ ਤਿਆਰ ਕਰਵਾਇਆ ਹੈਗਾ। ਇਹ ਐਦਾਂ ਹੈਂਡ ਵਰਕ ਦਾ ਸੂਟ ਆਪਣਾ। ਦੇਖੋ ਇਹ ਵਾਲਾ ਘੇਰੇ ਦੇ ਉੱਪਰ ਵਰਕ ਹੋਇਆ ਹੈਗਾ, ਇਹ ਵਾਲਾ ਘੇਰੇ ਦੇ ਉੱਪਰ ਵਰਕ ਹੈ ਇਹਦਾ। ਤੇ ਇਹ ਵਾਲਾ ਦੇਖੋ, ਤਿੰਨੇ ਦੇ ਫਲਾਰ ਬਣੇ ਹੋਏ ਨੇ ਉੱਪਰ ਨੂੰ, ਘੇਰੇ ਦੇ ਉੱਪਰ ਇਹ ਵਾਲੇ ਫਲਾਰ ਬਣੇ ਹੋਏ ਨੇ। ਤੇ ਫਿਰ ਗਲੇ ਦਾ ਵਰਕ ਆ ਦੇਖੋ ਕਿੰਨਾ ਜ਼ਿਆਦਾ ਸੋਹਣਾ ਗਾ, ਗਲੇ ਦਾ ਵਰਕ ਹੈਗਾ ਇਦਾਂ।
ਗਲੇ ਦਾ ਵਰਕ ਕਾਫੀ ਸੋਹਣਾ ਗਾ ਤੇ ਐਦਾਂ ਬਾਂਹ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ, ਬਾਂਹ ਦੇ ਉੱਪਰ ਵਰਕ ਆ ਵਾਲਾ ਸਾਰਾ ਆਪਣਾ ਹੈਂਡ ਵਰਕ 'ਚ ਹੀ ਤਿਆਰ ਹੈਗਾ ਸੂਟ। ਬਹੁਤ ਸੋਹਣਾ ਦੇਖੋ ਵਰਕ ਦੇ ਨਾਲ ਆਪਣਾ ਤਿਆਰ ਹੋਇਆ ਹੈਗਾ। ਸਾਰੀ ਆਪਣੀ ਜਿਹੜੀ ਫਿਨਿਸ਼ਿੰਗ ਹੈਗੀ ਹੈ, ਵਿੱਚ ਇਹਦੇ ਪੈਚ ਲੱਗਿਆ ਹੋਇਆ ਹੈਗਾ, ਆ ਪੈਚ ਲਾ ਕੇ ਵਰਕ ਹੋਇਆ ਹੈਗਾ। ਜਿਹੜਾ ਘੇਰੇ ਦੇ ਉੱਪਰ ਪਿੰਕ ਕਲਰ ਤੁਸੀਂ ਦੇਖ ਰਹੇ ਹੋਗੇ ਵੀ ਪਿੰਕ ਕਲਰ ਦਾ ਇਹ ਵੀ ਪੈਚ ਹੈਗਾ ਤੇ ਆ ਜਿਹੜੇ ਫਲਾਰ ਦੇ ਵਿੱਚ ਲੱਗਿਆ ਹੋਇਆ ਇਹ ਵੀ ਪੈਚ ਹੈਗਾ। ਵਿੱਚ ਥ੍ਰੈਡ ਯੂਜ਼ ਕੀਤੇ ਨੇ ਆਪਾਂ ਨੇ ਰੋਇਲ ਬਲੂ ਤੇ ਆਪਾਂ ਜਿਹੜਾ ਆਪਣਾ ਹੁੰਦਾ ਗਾਜਰੀ ਕਲਰ ਉਹ ਵਾਲਾ। ਬਾਕੀ ਸਾਰਾ ਆਪਣਾ ਹੈਂਡ ਦਾ ਟੱਚ ਹੈਗਾ, ਸਾਰਾ ਆਪਣਾ ਹੈਂਡ ਵਰਕ ਦਾ ਸੂਟ ਹੈਗਾ। ਗਲੇ ਦਾ ਵਰਕ ਇਦਾਂ ਘੇਰੇ ਤੇ, ਤੇ ਗਲੇ ਤੇ ਵਰਕ ਤੇ ਘੇਰੇ ਵਾਲਾ ਵਰਕ ਤੇ ਬਾਹਾਂ ਦਾ ਵਰਕ। ਤੇ ਇਹ ਵਾਲਾ ਦੇਖੋ, ਇਹਦੇ ਨਾਲ ਦੁਪੱਟਾ ਆਪਾਂ ਨੇ ਪਿਓਰ ਕਮਲ ਚਨੂਨ ਦਾ ਦੁਪੱਟਾ ਤਿਆਰ ਕਰਵਾਇਆ ਹੈਗਾ। ਕਮਲ ਚਨੂਨ ਦਾ ਦੁਪੱਟਾ ਦੇਖੋ ਇਦਾਂ ਸਾਰੇ ਦੁਪੱਟੇ ਦੇ ਵਿੱਚ ਇਹ ਵਾਲੀਆਂ ਲੇਅਰਾਂ ਬਣੀਆਂ ਹੋਈਆਂ ਨੇ, ਦੇਖੋ ਐਦਾਂ ਲੇਅਰਾਂ ਪਾਈਆਂ ਹੋਈਆਂ ਨੇ ਸਾਰੇ ਦੁਪੱਟੇ ਤੇ। ਤੇ ਫੋਰ ਸਾਈਡ ਆਪਣਾ ਆਹ ਵਾਲਾ ਗੋਟਾ ਲੱਗਿਆ ਹੋਇਆ ਹੈਗਾ, ਐਦਾਂ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਗੋਟੇ ਨਾਲ। ਦੇਖੋ ਇਹਨੇ ਕਮਲ ਚਨੂਨ ਦਾ ਦੁਪੱਟਾ ਹੈਗਾ, ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਜਿਹੜਾ ਸੂਟ ਹੈਗਾ ਇਹ ਤਿਆਰ ਹੋਇਆ। ਤੁਸੀਂ same to same same colour ਦੇ ਵਿੱਚ ਸੇਮ ਫੈਬਰਿਕ 'ਚ ਜਾਣਾ ਤਾਂ ਸੇਮ ਫੈਬਰਿਕ 'ਚ ਜਾ ਸਕਦੇ ਹੋ, ਅਗਰ ਤੁਸੀਂ ਪਲੇਨ ਫੈਬਰਿਕ ਤੇ ਕਰਵਾਉਣਾ ਤਾਂ ਪਲੇਨ ਤੇ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਜਿਹੜਾ ਤਿਆਰ ਹੋਇਆ ਹੈਗਾ। ਆਪਣਾ ਕਿਸੇ ਵੀ ਵਰਕ ਦੇ ਨਾਲ, ਕਿਸੇ ਵੀ ਕਲਰ ਦੇ ਨਾਲ, ਕਿਸੇ ਵੀ ਫੈਬਰਿਕ ਦੇ ਨਾਲ ਆਪਣਾ ਸੇਮ ਵਰਕ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ ਇਹ ਆਪਣਾ ਬੇਬੀ ਪਿੰਕ ਕਲਰ ਹੈਗਾ ਤੇ ਕਰੇਪ ਦੀ, ਨੈਚੁਰਲ ਕਰੇਪ ਦੀ ਇਹਦੀ ਫੈਬਰਿਕ ਹੈਗੀ ਤੇ ਔਰਗੈਂਜ਼ਾ ਦਾ ਦੁਪੱਟਾ ਹੈਗਾ ਇਹਦਾ। ਸਾਰਾ ਆਪਣਾ ਹੈਂਡ ਵਰਕ 'ਚ ਤਿਆਰ ਕਰਵਾਇਆ ਆਪਾਂ ਨੇ ਸੂਟ। ਤੇ ਬੇਬੀ ਪਿੰਕ ਕਲਰ ਹੈਗਾ, ਪਿੰਕ ਪੀਚ ਕਲਰ ਹੈਗਾ, ਵੀ ਜ਼ਿਆਦਾ ਆਏ ਨਹੀਂ ਹੈਗਾ ਵੀ ਇਕੱਲਾ ਪਿੰਕ ਕਲਰ ਹੀ ਹੈ, ਪੀਚ ਜਿਹੀ ਟੋਨ ਵਾਲਾ ਕਲਰ ਹੈਗਾ ਇਹ। ਇਹ ਆਪਣਾ ਸਾਰਾ ਟੋਟਲ ਹੈਂਡ ਦੇ ਵਿੱਚ ਦੇਖੋ ਸੂਟ ਬਣਿਆ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਆ। ਜਿਹੜੀ ਜਿਹੜੇ ਕਸਟਮਰ ਸਾਡੀ ਵੀਡੀਓ ਲਗਾਤਾਰ ਦੇਖ ਰਹੇ ਨੇ ਪਹਿਲਾਂ ਤੋਂ, ਉਹਨਾਂ ਨੂੰ ਪਤਾ ਵਾ ਵੀ ਸਾਡੇ ਪਿਛਲੇ ਸਾਲ ਵੀ ਇਹ ਹੈਂਡ ਵਰਕ ਦੇ ਕਾਫੀ ਸਾਰੇ ਡਿਜ਼ਾਈਨ ਇਹਦੇ ਨਾਲ ਦੇ ਤਿਆਰ ਹੋਏ ਸੀਗੇ। ਕਿਸੇ ਕਸਟਮਰ ਨੇ ਇਹ ਘੇਰਾ ਘੱਟ ਕਰਵਾ ਲਿਆ ਸੀ, ਕਿਸੇ ਨੇ ਇਕੱਲਾ ਘੇਰਾ ਕਰਵਾ ਲਿਆ ਸੀ, ਕਿਸੇ ਨੇ ਗਲਾ ਕੱਟ ਕਰਵਾਤਾ ਸੀ, ਕਿਸੇ ਨੇ ਹਨਾ ਕਿਵੇਂ, ਮਤਲਬ ਬਹੁਤ ਜ਼ਿਆਦਾ ਸੂਟ ਸਾਡੇ ਇਹ ਡਿਜ਼ਾਈਨ ਦੇ ਵਿੱਚ ਤਿਆਰ ਹੋਏ ਹੋਏ ਨੇਗੇ। ਇਸ ਵਾਰ ਵੀ ਆਪਾਂ ਨੂੰ ਕਾਫੀ ਆਰਡਰ ਆਏ ਨੇ ਇਹਨਾਂ ਦੇ। ਦੇਖੋ ਇਹ ਵਾਲਾ ਡਿਜ਼ਾਈਨ ਹੈਗਾ, ਇਹਦਾ ਸਾਰਾ ਸਾਰਾ ਆਪਣਾ ਹੈਂਡ ਵਰਕ ਦੇ ਵਿੱਚ ਸੂਟ ਹੈਗਾ। ਤੇ ਗਲੇ ਦੇ ਇਹ ਵਾਲਾ ਹੈਗਾ ਗਲੇ ਦਾ ਵਰਕ। ਗਲੇ ਦੇ ਵਿੱਚ ਐਦਾਂ ਆਪਾਂ ਨੇ ਜਿਹੜਾ ਕਾਗਜ਼ੀ ਮਿਰਰ ਹੁੰਦਾ ਗਾ ਉਹ ਯੂਜ਼ ਕੀਤਾ ਹੋਇਆ ਹੈਗਾ, ਕਾਗਜ਼ੀ ਮਿਰਰ ਆ, ਬਾਕੀ ਮੋਤੀ ਦੀ ਆਊਟ ਲਾਈਨਿੰਗ ਹੈਗੀ, ਸਿੱਪੀ ਨਾਲ ਫਿਲਿੰਗ ਹੋਈ ਹੋਈ ਹੈ ਫਲਾਰ ਦੇ ਵਿੱਚ, ਥ੍ਰੈਡ ਨੇਗੇ ਇਹਦੇ ਯੂਜ਼ ਕੀਤੇ ਹੋਏ, ਮੈਰੂਨ ਤੇ ਡਾਰਕ ਕਰਕੇ ਪੀਚ ਕਲਰ ਪਾਇਆ ਹੋਇਆ ਹੈਗਾ ਤੇ ਲਾਈਟ ਜਿਹਾ ਇਹਦੇ ਵਿੱਚ ਜਿਹੜਾ ਬੋਟਲ ਗ੍ਰੀਨ ਕਲਰ ਆ ਉਹ ਹੈਗਾ। ਤੇ ਬਾਕੀ ਘੇਰੇ ਦਾ ਵਰਕ ਦੇਖੋ ਕਿੰਨਾ ਜ਼ਿਆਦਾ ਸੋਹਣਾ ਗਾ ਤੇ ਵਿੱਚ ਸਾਰੇ ਬੂਟੀ ਆ ਜੂਗੇ, ਮਤਲਬ ਸਾਰੇ ਟੋਟਲ ਆਪਣੀ ਸ਼ਰਟ ਆ ਜਿਹੜੀ ਭਰੀ ਹੋਈ ਹੈਗੀ ਵਰਕ ਦੇ ਨਾਲ। ਬਹੁਤ ਜ਼ਿਆਦਾ ਖੂਬਸੂਰਤ ਸੂਟ ਆਪਣਾ ਇਹ ਹੈਂਡ ਵਰਕ ਦਾ, ਵਧੀਆ ਫੁੱਲ ਪਾਰਟੀ ਵੀਅਰ ਬਣੂਗਾ ਆਪਣਾ ਸੂਟ। ਤੇ ਇੱਧਰ ਦੇਖੋ ਆਪਣਾ ਜਿਹੜਾ ਵਰਕ ਆ ਬਾਂਹ ਦੇ ਉੱਪਰ ਹੈਗਾ, ਆਹ ਵਾਲਾ ਬਾਂਹ ਦੇ ਉੱਪਰ ਵਰਕ ਹੈਗਾ, ਇੱਦਾਂ ਵੇਲ ਆ ਜੂਗੀ ਤੇ ਸਾਰੀ ਬਾਂਹ ਦੇ ਉੱਪਰ ਇੱਦਾਂ ਬੂਟੀਆਂ ਆ ਜਾਣਗੀਆਂ। ਬਹੁਤ ਜ਼ਿਆਦਾ ਸੋਹਣਾ ਆਪਣਾ ਪਿਆਰਾ ਸੂਟ ਜਿਹੜਾ ਡਿਜ਼ਾਈਨ ਹੈਗਾ ਇਹ ਤਿਆਰ ਹੋਇਆ ਹੈਗਾ। ਕਾਫੀ ਸਾਰੇ ਕਲਰਾਂ ਤੇ ਫੈਬਰਿਕ ਤੇ ਇਹ ਇੱਕ ਕੰਟਰਾਸਟ ਦੇ ਵਿੱਚ ਵੀ ਬਣਿਆ ਸੀ ਸਾਡਾ ਇਹ ਵਾਲਾ ਡਿਜ਼ਾਈਨ।
ਵੀ ਕੰਟਰਾਸਟ ਆਪਣੇ ਬਾਟਮ ਬਣਾਈ ਸੀ, ਉਹ ਆਪਣੇ ਦੁਪੱਟਾ ਲਾਇਆ ਸੀਗਾ, ਨਾਲ ਟੂ ਸ਼ੇਡ ਦੇ ਵਿੱਚ ਦੁਪੱਟਾ ਕਰਾਇਆ ਸੀ। ਇੱਕ ਆਪਾਂ ਇੱਕ ਕਲਰ ਦਾ ਕਰਵਾਇਆ ਸੀ। ਤੁਸੀਂ ਪਿਛਲੀ ਵੀਡੀਓ ਦੇਖ ਸਕਦੇ ਹੋਗੇ ਇਹ ਡਿਜ਼ਾਈਨ ਦੇਖਣ ਵਾਸਤੇ। ਦੇਖੋ, ਐਦਾਂ ਔਰਗੈਂਜ਼ਾ ਦਾ ਦੁਪੱਟਾ ਹੈਗਾ। ਦੁਪੱਟੇ ਦੇ ਫੋਰ ਸਾਈਡ ਆਪਾਂ ਨੂੰ ਦੇਖੋ ਆਹ ਵਾਲੀ ਵੇਲ ਮਿਲੂਗੀ। ਦੁਪੱਟੇ ਦੇ ਫੋਰ ਸਾਈਡ ਸਾਰੀ ਆਹ ਵੇਲ ਆ ਗਈ ਤੇ ਸਾਰੇ ਸਾਰੇ ਦੁਪੱਟੇ ਦੇ ਵਿੱਚ ਆ ਬੂਟੀਆਂ ਨੇ। ਸਾਰਾ ਦੁਪੱਟਾ ਭਰਿਆ ਹੋਇਆ ਵਰਕ ਦੇ ਨਾਲ। ਫੋਰ ਸਾਈਡ ਦੇਖੋ ਇਹ ਵੇਲ ਆ। ਔਰਗੈਂਜ਼ਾ ਦਾ ਦੁਪੱਟਾ ਹੈਗਾ ਆਪਣਾ ਇਹ। ਤੁਸੀਂ ਆਪਣਾ ਪਿਓਰ ਚਨੂਨ, ਕਮਲ ਚਨੂਨ ਜਿਹੜਾ ਕਰਵਾਉਣਾ ਉਹ ਕਰਵਾ ਸਕਦੇ ਹੋਗੇ। ਬਾਕੀ ਤੁਸੀਂ ਜੇ ਦੁਪੱਟੇ ਤੇ ਵਰਕ ਨਹੀਂ ਵੀ ਕਰਵਾਉਣਾ, ਕੱਲੀ ਸ਼ਰਟ ਤੇ ਵਰਕ ਕਰਵਾ ਕੇ ਲੈਣਾ, ਐਦਾਂ ਵੀ ਲੈ ਸਕਦੇ ਹੋਗੇ। ਉਹ ਵੀ ਤੁਹਾਡੀ ਆਪਣੀ ਪਸੰਦ ਆ ਗਈ। ਜੇ ਤੁਸੀਂ ਦੁਪੱਟੇ ਵਾਲਾ ਵਰਕ ਦੇਖੋ ਸੇਮ ਐਦਾਂ ਹੀ ਆਪਣਾ ਸਾਰਾ ਸੂਟ ਤਿਆਰ ਕਰਵਾ ਕੇ ਲੈਣਾ, ਐਦਾਂ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਨੈਚੁਰਲ ਕਰੇਪ ਚ ਆਪਾਂ ਤਿਆਰ ਕਰਵਾਇਆ ਸੀ। ਕਲਰ ਤੁਹਾਡੀ ਆਪਣੀ ਚੁਆਇਸ ਦਾ ਹੋਊਗਾ, ਜਿਹੜੇ ਵੀ ਕਲਰ ਤੇ ਕਰਵਾਓਗੇ ਹਨਾ, ਤੁਸੀਂ ਆਪਣਾ ਪਸੰਦ ਹੋਇਆ ਤੁਹਾਨੂੰ ਉਸੇ ਕਲਰ ਤੇ ਕਰਵਾ ਕੇ, ਫੈਬਰਿਕ ਤੇ, ਸਿਮਰ ਟਿਸ਼ੂ ਤੇ, ਸਾਟਨ ਔਰਗੈਂਜ਼ਾ ਤੇ ਹਨਾ, ਜੋਰਜੱਟ ਵਗੈਰਾ ਜਿਹੜੀ ਤੁਹਾਨੂੰ ਪਸੰਦ ਆ ਗਈ ਤੁਸੀਂ ਉਸੇ ਤੇ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਆਪਾਂ ਤੁਹਾਨੂੰ ਸਾਰੀ ਡਿਟੇਲ ਆ ਜਿਹੜੀ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿਵੇਂ ਤੁਸੀਂ ਆਪਣਾ ਵਰਕ ਕਰਵਾਉਣਾਗਾ, ਕਿਵੇਂ ਆਪਾਂ ਤੁਸੀਂ ਕਿਸੇ ਹੋਰ ਫੈਬਰਿਕ ਤੇ ਇਹਨੂੰ ਕਰਵਾ ਸਕਦੇ ਹੋ, ਕਿਵੇਂ ਦੇ ਕਲਰ ਵਗੈਰਾ ਸਿਲੈਕਸ਼ਨ ਸਾਰੀ ਤੁਹਾਡੀ ਆਪਣੀ ਹੋਊਗੀ। ਜਿਵੇਂ ਤੁਸੀਂ ਬੁਟੀਕ ਸੂਟ ਚਾਹੋ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ ਹਨਾ। ਸਾਰੀ ਡਿਟੇਲ ਤੁਸੀਂ ਆਪਣੀ ਸਾਨੂੰ ਦੱਸ ਕੇ ਤੇ ਸਾਰੀ ਕਿਵੇਂ ਤੁਸੀਂ ਵਰਕ ਐਡ ਕਰਵਾਉਣਾ ਜਾਂ ਸਕਿਪ ਕਰਵਾਉਣਾ ਕੁਛ, ਉਹ ਤੁਹਾਡੇ ਆਪਣੇ ਅਕੋਰਡਿੰਗ ਹੋਊਗਾ। ਸਾਰਾ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਵੀਡੀਓ ਵਿੱਚ। ਸਾਰੀ ਸਿਲੈਕਸ਼ਨ ਤੁਸੀਂ ਆਪਣੀ ਕਰਕੇ ਸਾਨੂੰ ਜਿਹੜਾ ਸਕਰੀਨਸ਼ਾਟ ਭੇਜ ਕੇ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।